Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਿਬੰਧ ਕਰਾਂਗੇ ਮੇਰੀ ਮਾਤਾ ਜੀ ਲਾਈਨਾਂ ਵਿੱਚ। Now let's start. ਮੇਰੀ ਮਾਤਾ ਜੀ ਦਾ ਨਾਂ, यहाँ पे ਤੁਸੀਂ ਆਪਣੀ ਮੰਮਾ ਦਾ ਨਾਮ ਲਿਖਣਾ ਹੈ। ਉਹਨਾਂ ਦੀ ਉਮਰ ਪੈਂਤੀ ਸਾਲ ਹੈ। ਉਹ ਸ਼ਹਿਰ ਦੇ ਮਸ਼ਹੂਰ ਡਾਕਟਰ ਹਨ। ਉਹਨਾਂ ਨੇ ਡਾਕਟਰੀ ਦੀ ਉੱਚ ਵਿੱਦਿਆ ਪ੍ਰਾਪਤ ਕੀਤੀ ਹੈ। ਉਹ ਸਵੇਰੇ ਜਲਦੀ ਉੱਠਦੇ ਹਨ। ਉਹ ਮੈਨੂੰ ਨਾਲ ਲੈ ਕੇ ਰੋਜ਼ ਸੈਰ ਕਰਨ ਜਾਂਦੇ ਹਨ। ਉਹ ਮੇਰੇ ਅਤੇ ਪਿਤਾ ਜੀ ਲਈ ਨਾਸ਼ਤਾ ਤਿਆਰ ਕਰਦੇ ਹਨ। ਉਹ ਮੈਨੂੰ ਹਰ ਰੋਜ਼ ਤਿਆਰ ਕਰਕੇ ਸਕੂਲ ਭੇਜਦੇ ਹਨ। ਉਹ ਸ਼ਾਮ ਨੂੰ ਮੈਨੂੰ ਪੜ੍ਹਾਈ ਕਰਾਉਂਦੇ ਹਨ। ਉਹ ਆਪਣੇ ਮਰੀਜ਼ਾਂ ਨਾਲ ਪਿਆਰ ਨਾਲ ਪੇਸ਼ ਆਉਂਦੇ ਹਨ। ਉਹ ਮੈਨੂੰ ਗੁਰੂਆਂ ਦੀਆਂ ਕਥਾਵਾਂ ਸੁਣਾਉਂਦੇ ਹਨ। ਮੇਰੇ ਮਾਤਾ ਜੀ ਮੈਨੂੰ ਬਹੁਤ ਪਿਆਰ ਕਰਦੇ ਹਨ। ਮੈਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦਾ ਹਾਂ। ਰੱਬ ਉਹਨਾਂ ਦੀ ਉਮਰ ਲੰਬੀ ਕਰੇ। ਠੀਕ ਹੈ, ਤੇ ਤੁਸੀਂ ਆਪਣੀ ਮੰਮਾ ਦਾ ਨਾਮ ਤੇ ਜਿੰਨੀ ਉਹਨਾਂ ਦੀ ਏਜ ਹੈ ਉਹ ਮੈਂਸ਼ਨ ਕਰੋਗੇ। ਅਗਰ ਉਹ ਅਧਿਆਪਕ ਹੈ ਤਾਂ ਤੁਸੀਂ ਇੱਥੇ ਅਧਿਆਪਕ ਲਿਖ ਸਕਦੇ ਹੋ। ਠੀਕ ਹੈ।